ਦੁਨੀਆ ਭਰ ਦੇ ਵਿੱਚ ਜਿੱਥੇ ਵੀ ਗਾਂ ਨੂੰ ਕਾਓ ਕਿਹਾ ਜਾਂਦਾ ਹੈ, ਮਹਿਜ ਇੱਕ ਦੁਧਾਰੂ ਪਸ਼ੂ ਸਮਝਿਆ ਜਾਂਦਾ ਹੈ, ਉੱਥੇ ਇਹ ਤੁਹਾਨੂੰ ਸੜਕਾਂ ਤੇ ਘੁੰਮਦੀਆਂ ਦਿਖਾਈ ਨਹੀਂ ਦੇਣਗੀਆਂ। ਪਰ ਆਪਣੇ ਭਾਰਤ ਦੇਸ਼ ਮਹਾਨ ਦੇ ਵਿੱਚ ਗਾਵਾਂ ਨੂੰ ਗਊ ਮਾਤਾ ਕਿਹਾ ਜਾਂਦਾ ਹੈ, ਪਰ ਇਹ ਸੜਕਾਂ ਤੇ ਅਵਾਰਾ ਘੁੰਮਦੀਆਂ ਦਿਖਾਈ ਦਿੰਦੀਆਂ ਨੇ, ਲੋਕਾਂ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ, ਲੋਕਾਂ ਦੀਆਂ ਫਸਲਾਂ ਤਬਾਹ ਕਰਦੀਆਂ ਨੇ, ਬਿਮਾਰੀਆਂ ਫੈਲਾਉਂਦੀਆਂ ਨੇ। ਤੁਸੀਂ ਕਿਸੇ ਮਰਜ਼ੀ ਸ਼ਹਿਰ 'ਚ ਵੜ ਜਾਓ, ਕਿਸੇ ਮਰਜ਼ੀ ਗਲੀ ਮੁਹੱਲੇ 'ਚ ਵੜ ਜਾਓ, ਕਿਸੇ ਮਰਜ਼ੀ ਪਿੰਡ 'ਚ ਵੜ ਜਾਓ, ਚਾਹੇ ਪੰਜਾਬ ਦੀ ਗੱਲ ਕਰ ਲਈਏ ਤੇ ਚਾਹੇ ਪੂਰੇ ਭਾਰਤ ਦੀ ਗੱਲ ਕਰ ਲਈਏ, ਇਹ ਤੁਹਾਨੂੰ ਆਵਾਰਾ ਪਸ਼ੂ ਮਿਲਣਗੇ ਹੀ ਮਿਲਣਗੇ। ਇਹ ਪੂਰੇ ਆਵਾਰਾ ਪਸ਼ੂਆਂ ਦੇ ਝੁੰਡ ਹੁੰਦੇ ਨੇ ਜੋ ਲੋਕਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਇਹਨਾਂ ਨੇ ਕਈ ਲੋਕਾਂ ਦੇ ਘਰ ਤਬਾਹ ਕੀਤੇ ਨੇ, ਹਜ਼ਾਰਾਂ ਲੱਖਾਂ ਲੋਕਾਂ ਦੀਆਂ ਜਾਨਾਂ ਲਈਆਂ ਨੇ। ਰਾਜਵੀਰ ਜਵੰਦੇ ਵਰਗੇ ਕਿੰਨੇ ਹੀ ਲੋਕ ਇਹਨਾਂ ਦੀ ਭੇਟ ਚੜ੍ਹ ਚੁੱਕੇ ਨੇ। ਦੂਸਰੇ ਪਾਸੇ ਆਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਦੇ ਨਾਮ ਤੇ ਲੋਕਾਂ ਤੋਂ ਸਰਕਾਰਾਂ ਹਜ਼ਾਰਾਂ ਕਰੋੜ ਰੁਪਏ ਲੈਂਦੀਆਂ ਨੇ ਗਊ ਅਸੈਸ ਦੇ ਨਾਮ ਤੇ, cow cess ਕਿਹਾ ਜਾਂਦਾ ਉਸ ਨੂੰ। ਤੁਸੀਂ ਸ਼ਰਾਬ ਦੀ ਬੋਤਲ ਲਓਗੇ, ਉਸ ਤੇ ਵੀ cow cess ਲਾਇਆ ਜਾਂਦਾ। ਤੁਸੀਂ ਨਵਾਂ ਕੋਈ ਵਹੀਕਲ ਲਓਗੇ, ਕਾਰ ਲੈ ਲਓ, ਮੋਟਰਸਾਈਕਲ ਲੈ ਲਓ, ਸਕੂਟਰ ਲੈ ਲਓ ਜਾਂ ਕੋਈ ਵੀ ਸਾਧਨ ਲੈ ਲਓ, ਉਸ ਦੀ ਰਜਿਸਟ੍ਰੇਸ਼ਨ ਜਦੋਂ ਕਰਾਉਂਗੇ ਤਾਂ ਉੱਥੇ ਵੀ cow cess ਲਾਇਆ ਜਾਂਦਾ ਹੈ। ਉਸ ਤੋਂ ਬਾਅਦ ਤੁਹਾਡਾ ਬਿਜਲੀ ਦਾ ਬਿੱਲ ਆਉਂਦਾ, ਉਸ ਤੇ ਵੀ cow cess ਲਾਇਆ ਜਾਂਦਾ ਹੈ। ਹੋਰ ਵੀ ਕਿੰਨੇ ਹੀ ਢੰਗ ਤਰੀਕੇ ਨੇ, ਕਿੰਨੇ ਹੀ ਡਿਪਾਰਟਮੈਂਟ ਨੇ ਜਿਨ੍ਹਾਂ ਵੱਲੋਂ ਲੋਕਾਂ ਤੋਂ ਜਬਰੀ ਵਸੂਲੀ ਕੀਤੀ ਜਾਂਦੀ ਹੈ cow cess ਦੇ ਨਾਂ ਤੇ। ਜਬਰੀ ਵਸੂਲੀ ਆਪਾਂ ਇਸ ਕਰਕੇ ਕਹਿ ਰਹੇ ਹਾਂ ਕਿ ਦੇਣਾ ਹੀ ਦੇਣਾ ਪੈਂਦਾ, ਇਹ ਕੋਈ ਮਰਜ਼ੀ ਨਹੀਂ ਤੁਹਾਡੀ ਕਿ ਜੇ ਤੁਹਾਡੇ ਕੋਲੇ ਦੇਣਾ ਚਾਹੁੰਦੇ ਹੋ ਤੁਸੀਂ ਤਾਂ ਦਿਓ, ਨਹੀਂ, ਤੁਹਾਨੂੰ cow cess ਦੇਣਾ ਹੀ ਦੇਣਾ ਪਊਗਾ। ਪਰ ਇਹ cow cess ਜਾਂਦਾ ਕਿੱਥੇ ਆ, ਇਹਦਾ ਪਤਾ ਨਹੀਂ ਲੱਗਦਾ। ਇਹ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। Punjab gau sewa commission ਬਣਿਆ ਹੋਇਆ ਆਪਣੇ ਪੰਜਾਬ ਦੇ ਵਿੱਚ ਤੇ ਇੱਕ ਪੰਜਾਬ ਗਊ ਸੇਵਾ ਬੋਰਡ ਬਣਿਆ ਹੋਇਆ। ਇਹ ਹੁਣ ਜੇ Punjab gau sewa commission ਦੀ ਆਪਾਂ ਵੈਬਸਾਈਟ ਖੋਲ੍ਹਦੇ ਹਾਂ ਤਾਂ ਉੱਥੇ ਇੱਕ ਸੈਸ਼ਨ ਬਣਿਆ ਹੋਇਆ ਹੈ ਐਨੂਅਲ ਐਡਮਿਨਿਸਟ੍ਰੇਟਿਵ ਰਿਪੋਰਟ। ਉਹ ਐਨੂਅਲ ਐਡਮਿਨਿਸਟ੍ਰੇਟਿਵ ਰਿਪੋਰਟ ਹੈ ਜਿਹੜੀ, ਜਦੋਂ ਉਸ ਤੇ ਕਲਿੱਕ ਕਰਦੇ ਹਾਂ ਤਾਂ ਉੱਥੇ ਕੁਝ ਵੀ ਨਹੀਂ ਆਉਂਦਾ। ਮਤਲਬ ਤੁਸੀਂ ਜਿੰਨਾ ਪੈਸਾ ਦਿੱਤਾ, ਜਿੰਨਾ ਪੈਸਾ ਤੁਹਾਡੇ ਤੋਂ cow cess ਦੇ ਨਾਂ ਤੇ ਵਸੂਲਿਆ ਗਿਆ, ਉਹ ਕਿੱਥੇ ਲੱਗਿਆ, ਕਿੱਥੇ ਨਹੀਂ ਲੱਗਿਆ, ਇਸ ਦਾ ਕੋਈ ਹਿਸਾਬ ਕਿਤਾਬ ਹੈ ਨਹੀਂ। ਕੈਗ ਦੀ ਰਿਪੋਰਟ ਕਹਿੰਦੀ ਆ ਕਿ ਭਾਰਤ ਭਰ ਦੀਆਂ ਸਟੇਟਾਂ ਵਿੱਚੇ ਪੰਜਾਬ ਆਉਂਦੀ ਆ ਕਿ ਹਜ਼ਾਰਾਂ ਕਰੋੜ ਰੁਪਏ ਸਰਕਾਰਾਂ ਵਸੂਲਦੀਆਂ ਨੇ cow cess ਦੇ ਨਾਂ ਤੇ, ਪਰ ਇਸ ਨੂੰ ਇਕੱਠਾ ਕਰਨ ਤੇ ਇਸ ਨੂੰ ਲਾਉਣ ਦੇ ਵਿੱਚ ਜਿਹੜਾ ਗੈਪ ਆ ਉਹ ਹਜ਼ਾਰਾਂ ਕਰੋੜ ਰੁਪਏ ਦਾ ਹੀ ਗੈਪ ਆ। ਮਤਲਬ ਇਕੱਠਾ ਜਿੰਨਾ ਕੀਤਾ ਜਾਂਦਾ, ਉਹ ਜਿਹੜਾ ਲਾਇਆ ਜਾਂਦਾ ਉਹ ਬਹੁਤ ਨਿਗੂਣਾ ਲਾਇਆ ਜਾਂਦਾ। ਉਦਾਹਰਨ ਦੇ ਤੌਰ ਤੇ ਆਪਾਂ ਵੇਖੀਏ ਕਿ ਪਿਛਲੇ ਸਾਲਾਂ ਦੇ ਦੌਰਾਨ ਲੁਧਿਆਣੇ ਦੇ ਵਿੱਚੋਂ 35 ਕਰੋੜ ਰੁਪਇਆ ਵਸੂਲਿਆ ਗਿਆ ਹੈ ਸਰਕਾਰ ਵੱਲੋਂ ਗਊ ਸੈਸ ਦੇ ਨਾਮ ਤੇ। ਉਹ 35 ਕਰੋੜ ਰੁਪਏ ਦੇ ਵਿੱਚੋਂ ਲੱਗਿਆ ਪਤਾ ਕਿੰਨਾ ਹੈ? ਸਹੀ ਜਗ੍ਹਾ ਤੇ ਜਿਹੜਾ ਲੱਗਣਾ ਹੁੰਦਾ ਹੈ ਕਿ ਗਾਵਾਂ ਤੇ ਹੀ ਲੱਗਿਆ, ਗਊਸ਼ਾਲਾਵਾਂ ਨੂੰ ਦਿੱਤਾ ਗਿਆ, ਉੱਥੇ ਸਿਰਫ 12 ਕਰੋੜ ਰੁਪਇਆ ਲੱਗਿਆ। ਜਾਣੀ ਕਿ ਜਿਹੜਾ ਰਹਿੰਦਾ ਹੋਇਆ 23 ਕਰੋੜ ਰੁਪਇਆ ਉਹ ਕਿੱਥੇ ਗਿਆ, ਉਹ ਕਿਸੇ ਨੂੰ ਕੁਝ ਨਹੀਂ ਪਤਾ। ਆਪਣਾ ਇਹੀ ਲੁਧਿਆਣਾ ਜ਼ਿਲ੍ਹਾ ਭਾਰਤ ਦੇ ਵਿੱਚ ਤੀਜੇ ਨੰਬਰ ਤੇ ਆਉਂਦਾ ਹੈ, ਜਿੱਥੇ ਸਭ ਤੋਂ ਵੱਧ ਆਵਾਰਾ ਪਸ਼ੂਆਂ ਨਾਲ ਐਕਸੀਡੈਂਟ ਹੁੰਦੇ ਨੇ ਤੇ ਮੌਤਾਂ ਹੁੰਦੀਆਂ ਨੇ। ਭੋਪਾਲ ਪਹਿਲੇ ਨੰਬਰ ਦਾ ਸਾਰੇ ਭਾਰਤ ਦੇ ਵਿੱਚੋਂ ਜ਼ਿਲ੍ਹਾ ਗਾ ਤੇ ਸ਼ਹਿਰ ਆ ਜਿਹਦੇ ਵਿੱਚ ਸਭ ਤੋਂ ਵੱਧ ਮੌਤਾਂ ਹੁੰਦੀਆਂ ਨੇ ਆਵਾਰਾ ਪਸ਼ੂਆਂ ਦੇ ਕਰਕੇ। ਪੰਜਾਬ ਬਾਰੇ ਪੜ੍ਹਦੇ ਹੋਏ ਜੇ ਆਪਾਂ ਇੱਕ ਰਿਪੋਰਟ ਨੂੰ ਵੇਖੀਏ ਤਾਂ ਇੱਕ ਮਹੀਨੇ ਦੇ ਵਿੱਚ 31 ਲੋਕ ਆਵਾਰਾ ਪਸ਼ੂਆਂ ਦੀ ਭੇਟ ਚੜ੍ਹ ਜਾਂਦੇ ਨੇ, ਉਹਨਾਂ ਦੀ ਮੌਤ ਹੋ ਜਾਂਦੀ ਆ ਸਿਰਫ ਇੱਕ ਮਹੀਨੇ ਦੇ ਵਿੱਚ। ਇਹ ਪੰਜਾਬ ਬਾਰੇ ਲਿਖਦੀ ਹੋਈ ਰਿਪੋਰਟ ਕਹਿ ਰਹੀ ਆ। ਤੇ ਇਸੇ ਦੇ ਹੀ ਨਾਲ ਇੱਕ ਹੋਰ ਰਿਪੋਰਟ ਨੂੰ ਜੇ ਆਪਾਂ ਵੇਖਦੇ ਆ ਤਾਂ ਉਹ ਰਿਪੋਰਟ ਕਹਿੰਦੀ ਆ ਕਿ ਪਿਛਲੇ 2 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ 500 ਤੋਂ ਵੱਧ ਐਕਸੀਡੈਂਟ ਹੋਏ ਨੇ ਆਵਾਰਾ ਪਸ਼ੂਆਂ ਦਾ ਕਰਕੇ, ਤੇ ਉਹਨਾਂ ਐਕਸੀਡੈਂਟਸ ਦੇ ਵਿੱਚ 59 ਲੋਕ ਤਾਂ ਉਹ ਸੀ ਜਿਨ੍ਹਾਂ ਨੂੰ ਹਲਕੀਆਂ ਚੋਟਾਂ ਆਈਆਂ, ਤੇ ਉਸ ਤੋਂ ਬਾਅਦ 157 ਲੋਕ ਉਹ ਸੀ ਜਿਨ੍ਹਾਂ ਨੂੰ ਗੰਭੀਰ ਸੱਟਾਂ ਆਈਆਂ ਤੇ ਉਹ ਉਮਰ ਭਰ ਦੇ ਲਈ ਮੰਜੇ ਤੇ ਪੈ ਗਏ। ਜਾਣੀ ਰਾਜਵੀਰ ਜਵੰਦੇ ਦੀ ਤਰ੍ਹਾਂ ਉਹਨਾਂ ਦੀ ਵੀ ਰੀੜ੍ਹ ਦੀ ਹੱਡੀ ਟੁੱਟ ਗਈ ਹੋਣੀ ਆ, ਸਿਰ ਤੇ ਚੋਟ ਆ ਗਈ ਹੋਣੀ ਆ, ਹੋਰ ਅੰਦਰੂਨੀ ਚੋਟ ਆਈ ਹੋਣੀ ਆ, ਜਿਹਦੇ ਕਰਕੇ ਉਹ ਸਾਰੀ ਉਮਰ ਬਹਾਲ ਨਹੀਂ ਹੋ ਸਕਦੇ। ਤੇ ਇਸ ਤੋਂ ਅੱਗੇ 400 ਬੰਦਾ, ਉਹ ਰਿਪੋਰਟ ਕਹਿੰਦੀ ਆ ਕਿ 500 ਦੇ ਵਿੱਚੋਂ 400 ਬੰਦਾ ਉਹ ਹੁੰਦਾ ਜਿਹੜਾ ਮਾਰਿਆ ਜਾਂਦਾ ਹੈ। ਇਹ ਵੇਖ ਲਓ ਤੁਸੀਂ ਵੀ ਕਿੰਨੀ ਖਤਰਨਾਕ ਰਿਪੋਰਟ ਆ ਵੀ 2 ਸਾਲਾਂ ਦੇ ਵਿੱਚ 400 ਬੰਦਾ ਭੇਟ ਚੜ੍ਹ ਜਾਂਦਾ ਆਵਾਰਾ ਪਸ਼ੂਆਂ ਦੀ, ਇਸ ਰਿਪੋਰਟ ਦਾ ਕਹਿਣਾ ਹੈ। ਉਸ ਤੋਂ ਬਾਅਦ ਜੇ ਆਪਾਂ ਫਸਲਾਂ ਦੀ ਗੱਲ ਕਰੀਏ ਤਾਂ ਕਣਕ, ਸਰੋਂ, ਸਬਜ਼ੀਆਂ, ਚਾਰਾ ਤੇ ਹੋਰ ਕਿੰਨੀਆਂ ਹੀ ਫਸਲਾਂ ਨੇ ਜਿਹੜੀਆਂ ਇਹਨਾਂ ਆਵਾਰਾ ਪਸ਼ੂਆਂ ਦੀ ਭੇਟ ਚੜ੍ਹਦੀਆਂ ਨੇ, ਲੋਕ ਇਹਨਾਂ ਤੋਂ ਰਾਖੀ ਕਰਦੇ ਨੇ। ਭਾਰਤ ਦੇ, ਕੁੱਲ ਭਾਰਤ ਦੀ ਗੱਲ ਕਰ ਰਹੇ ਹਾਂ, ਕੁੱਲ ਭਾਰਤ ਦੇ 97.5 ਯਾਨੀ ਕਿ 97.5% ਲੋਕਾਂ ਦਾ, ਕਿਸਾਨਾਂ ਦਾ ਮੰਨਣਾ ਇਹ ਆ ਕਿ ਜੇ ਉਹ ਆਪਣੇ ਖੇਤਾਂ ਦੀ ਰਾਖੀ ਨਾ ਕਰਨ ਤਾਂ ਉਹਨਾਂ ਦੀਆਂ ਫਸਲਾਂ ਆਵਾਰਾ ਪਸ਼ੂ ਤਬਾਹ ਕਰ ਦੇਣਗੇ। ਇੱਕ ਉਦਾਹਰਨ ਦੇ ਤੌਰ ਤੇ ਆਪਾਂ ਜੇ ਵੇਖੀਏ ਨਾ ਕਿ ਇੱਕ ਕਿਸਾਨ 6 ਮਹੀਨੇ ਮਤਲਬ ਫਸਲ ਨੂੰ ਉਹ ਲਾਉਂਦਾ ਹੈ, ਆਪਦੀ ਮਿਹਨਤ ਕਰਦਾ ਫਸਲ ਉਸ ਦੀ ਇਨਕਮ ਲੈਣ ਦੇ ਲਈ ਫਸਲ ਦੀ। ਜੇ ਉਹਨੂੰ ਕਦੇ ਉਹ ਢਿੱਲਾ ਮੱਠਾ ਹੋ ਗਿਆ, ਕਦੇ ਉਹਨੂੰ ਰਿਸ਼ਤੇਦਾਰੀ 'ਚ ਜਾਣਾ ਪੈ ਗਿਆ, ਕਦੇ ਮੀਂਹ ਕਣੀ ਜ਼ਿਆਦੇ ਆ ਗਿਆ, ਉਹ ਤੋਂ ਖੇਤ ਨਾ ਆਇਆ ਜਾਇਆ ਜਾਵੇ ਨਾ, ਤਾਂ ਉਹਦੀ 6 ਮਹੀਨਿਆਂ ਦੀ ਮਿਹਨਤ ਆਵਾਰਾ ਪਸ਼ੂਆਂ ਨੇ ਇੱਕ ਰਾਤ 'ਚ ਹੀ ਚਪਟ ਕਰ ਦੇਣੀ ਹੈ, ਇੱਕ ਰਾਤ ਕੀ ਇੱਕ ਘੰਟੇ 'ਚ ਹੀ, ਜਿੰਨੇ ਝੁੰਡ ਆਉਂਦੇ ਨੇ। ਦਿੱਲੀ, ਚੰਡੀਗੜ੍ਹ ਵਰਗੇ ਸ਼ਹਿਰ ਵੀ ਇਹਨਾਂ ਆਵਾਰਾ ਪਸ਼ੂਆਂ ਦੀ ਮਾਰ ਤੋਂ ਬਚੇ ਨਹੀਂ ਰਹੇ। ਆਪਣੇ ਪੰਜਾਬ ਦਾ ਸਭ ਤੋਂ ਮਹਿੰਗਾ ਸ਼ਹਿਰ, ਆਪਣੇ ਪੰਜਾਬ ਦੀ ਸਭ ਤੋਂ ਪ੍ਰਾਈਮ ਜਗ੍ਹਾ ਹੈਗੀ ਆ ਮੋਹਾਲੀ, ਤੇ ਮੋਹਾਲੀ ਦੇ ਵਿੱਚ ਵੀ ਗਾਂਹ ਪ੍ਰਾਈਮ ਰੋਡ, ਪ੍ਰਾਈਮ ਜਗ੍ਹਾ ਹੈਗੀ ਆ ਏਅਰਪੋਰਟ ਰੋਡ, ਤੇ ਤੁਸੀਂ ਏਅਰਪੋਰਟ ਰੋਡ ਤੇ ਵੀ ਵੇਖੋਗੇ ਤਾਂ ਸੌਆਂ ਦੀ ਗਿਣਤੀ ਦੇ ਵਿੱਚ ਆਵਾਰਾ ਪਸ਼ੂ ਘੁੰਮਦੇ ਨੇ, ਸੌਆਂ ਦੀ ਗਿਣਤੀ ਦੇ ਵਿੱਚ। ਵੈਸੇ ਤਾਂ ਸਾਰੀਆਂ ਹੀ ਵੋਟਾਂ ਵਾਲੀਆਂ ਪਾਰਟੀਆਂ ਲੋਕਾਂ ਨੂੰ ਵੰਡ ਕੇ ਰਾਜ ਕਰਦੀਆਂ ਨੇ, ਲੋਕਾਂ ਨੂੰ ਆਪਸ 'ਚ ਲੜਾਉਂਦੀਆਂ ਨੇ। ਕਦੇ ਤਾਂ ਗਊ ਦੇ ਨਾਮ ਤੇ ਲੜਾਇਆ ਜਾਂਦਾ ਹੈ ਤੇ ਕਦੇ ਧਰਮ ਦਾ ਹੋਰ ਕੋਈ ਓਟ ਆਸਰਾ ਲੈ ਕੇ ਲੜਾਇਆ ਜਾਂਦਾ ਤੇ ਕਦੇ ਜਾਤ ਦੇ ਨਾਂ ਤੇ ਵੀ ਲੜਾਇਆ ਜਾਂਦਾ। ਪਰ ਬੀਜੇਪੀ ਤੇ ਆਰਐਸਐਸ ਇਹ ਇਹੋ ਜਿਹੀਆਂ ਪਾਰਟੀਆਂ ਨੇ, ਇਹੋ ਜਿਹੇ ਸੰਗਠਨ ਨੇ ਕਿ ਜੇ ਕੋਈ ਮੁਸਲਮਾਨ ਵੀਰ ਆਪਣੀ ਗਊ ਨੂੰ, ਆਪਣੇ ਘਰ ਦੇ ਪਸ਼ੂ ਨੂੰ ਲੈ ਕੇ ਜਾ ਰਿਹਾ ਹੋਵੇ ਕਿਤੇ ਮੰਡੀ ਦੇ ਵਿੱਚ ਵੇਚਣ ਲਈ, ਤਾਂ ਇਹ ਉਹਨਾਂ ਦੀ ਮੌਬ ਲਿੰਚਿੰਗ ਵੀ ਕਰਾ ਦਿੰਦੇ ਨੇ, ਇਹ ਉਹਨਾਂ ਨੂੰ ਮਰਵਾ ਵੀ ਦਿੰਦੇ ਨੇ, ਲੋਕਾਂ ਨੂੰ ਆਪਸ 'ਚ ਲੜਾਉਂਦੇ ਨੇ। ਇੱਕ ਪਸ਼ੂ ਦੇ ਕਰਕੇ ਇੱਕ ਮਨੁੱਖ ਦੀ ਵੀ ਜਾਨ ਲਈ ਜਾ ਸਕਦੀ ਹੈ, ਇਨਸਾਨੀਅਤ ਦਾ ਵੀ ਘਾਣ ਕੀਤਾ ਜਾ ਸਕਦਾ ਹੈ। ਇਹ ਭਾਰਤ ਦੇ ਵਿੱਚ ਵਾਪਰ ਰਿਹਾ ਹੈ ਇਸ ਟਾਈਮ। ਪਰ ਜਿੱਥੇ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨੇ, ਉੱਥੇ ਵੀ ਇਹਨਾਂ ਆਵਾਰਾ ਪਸ਼ੂਆਂ ਤੇ ਕੋਈ ਲਗਾਮ ਨਹੀਂ ਦਿੱਤੀ ਜਾਂਦੀ। ਉੱਥੇ ਵੀ ਇਹ ਸਿਲਸਿਲਾ ਚੱਲਦਾ ਗਾ ਕਿ ਆਵਾਰਾ ਪਸ਼ੂ ਖੁੱਲ੍ਹੇਆਮ ਸੜਕਾਂ ਤੇ ਫਿਰਦੇ ਨੇ, ਲੋਕਾਂ ਦੀਆਂ ਫਸਲਾਂ ਤਬਾਹ ਕਰਦੇ ਨੇ, ਲੋਕਾਂ ਦੀਆਂ ਜਾਨਾਂ ਲੈਂਦੇ ਨੇ, ਲੋਕਾਂ 'ਚ ਬਿਮਾਰੀਆਂ ਫੈਲਾਉਂਦੇ ਨੇ। ਹਰਿਆਣੇ ਦੀ ਜੇ ਗੱਲ ਕਰਨੀ ਹੋਵੇ ਤਾਂ ਲਗਾਤਾਰ 11 ਸਾਲ ਹੋ ਗਏ ਉੱਥੇ ਬੀਜੇਪੀ ਦੀ ਸਰਕਾਰ ਹੈ। ਨੈਸ਼ਨਲ ਜੀਓਗ੍ਰਾਫਿਕ ਦੀ ਰਿਪੋਰਟ ਕਹਿੰਦੀ ਆ ਕਿ ਹਰਿਆਣੇ ਦੇ ਵਿੱਚ 2018 ਤੋਂ ਲੈ ਕੇ 2022 ਦੇ ਦੌਰਾਨ 900 ਲੋਕਾਂ ਦੀ ਮੌਤ ਆਵਾਰਾ ਪਸ਼ੂਆਂ ਦੇ ਕਾਰਨ ਹੋਈ ਦਿੰਦੀ। ਫਿਰ ਛੱਤੀਸਗੜ੍ਹ ਦੀ ਗੱਲ ਕਰੀਏ ਤਾਂ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਕਹਿੰਦੀ ਹੈ ਕਿ ਪਿਛਲੇ 5 ਸਾਲਾਂ ਦੇ ਦੌਰਾਨ 404 ਲੋਕ ਮਾਰੇ ਗਏ ਛੱਤੀਸਗੜ੍ਹ ਦੇ ਵਿੱਚ ਆਵਾਰਾ ਪਸ਼ੂਆਂ ਦੇ ਵੱਲੋਂ, ਤੇ 129 ਲੋਕ ਉਹ ਨੇ ਜਿਹੜੇ ਮੰਜੇ ਤੇ ਪਾ ਦਿੱਤੇ ਗਏ, ਗੰਭੀਰ ਜ਼ਖਮੀ ਕਰ ਦਿੱਤੇ ਗਏ ਆਵਾਰਾ ਪਸ਼ੂਆਂ ਦੇ ਵੱਲੋਂ। ਭੋਪਾਲ ਮੱਧ ਪ੍ਰਦੇਸ਼ ਦਾ ਇਹ ਸ਼ਹਿਰ ਆ, ਮੱਧ ਪ੍ਰਦੇਸ਼ ਦਾ ਇਹ ਜ਼ਿਲ੍ਹਾ ਹੈ, ਤੇ ਇੱਥੇ 10% ਘਟਨਾਵਾਂ ਆਵਾਰਾ ਪਸ਼ੂਆਂ ਦੇ ਕਰਕੇ ਹੀ ਹੁੰਦੀਆਂ ਨੇ। ਜਾਣੀ ਕੋਈ ਹੋਰ ਐਕਸੀਡੈਂਟ ਹੋਵੇ ਨਾ ਹੋਵੇ, ਆਵਾਰਾ ਪਸ਼ੂਆਂ ਦੇ ਕਰਕੇ ਤਾਂ ਐਕਸੀਡੈਂਟ ਹੁੰਦਾ ਹੀ ਹੁੰਦਾ। ਹੁਣ ਪੰਜਾਬ ਦੇ ਬਾਰੇ ਆਪਾਂ ਜੇ ਗੱਲ ਕਰਨੀ ਹੋਵੇ ਨਾ, ਤੁਸੀਂ ਯਾਦ ਕਰੋ ਕਿ ਮਾਰਚ ਦੇ ਮਹੀਨੇ 'ਚ ਐਸਕੇਐਮ ਦੇ ਝੰਡੇ ਦੇ ਹੇਠ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਮੀਟਿੰਗ ਕੀਤੀ ਸੀਗੀ cm Bhagwant Mann ਸਾਹਿਬ ਦੇ ਨਾਲ। ਉਸੇ ਮੀਟਿੰਗ ਦੀ ਗੱਲ ਕਰ ਰਹੇ ਹਾਂ ਆਪਾਂ, ਜਿਹਦੇ ਵਿੱਚ ਤਲਖੀ ਖਾ ਕੇ ਮੁੱਖ ਮੰਤਰੀ ਸਾਹਿਬ ਇਹ ਕਹਿ ਕੇ ਉੱਠ ਖੜੇ ਸੀ ਕਿ ਕਰ ਲੋ ਕੀ ਕਰਨਾ, ਲਾ ਲਓ ਧਰਨਾ, ਜਾਓ।
ਜਿਸ ਦਿਨ ਉਹ ਮੰਗ ਪੱਤਰ ਕਿਸਾਨ ਲੈ ਕੇ ਬੈਠੇ ਸੀ, ਉਸ ਦੇ ਵਿੱਚ ਇੱਕ ਮੰਗ ਇਹ ਵੀ ਸੀ ਕਿ ਆਵਾਰਾ ਪਸ਼ੂਆਂ ਦਾ ਸਮਾਧਾਨ ਕੀਤਾ ਜਾਵੇ। ਰੋਜ਼ ਸੜਕਾਂ ਤੇ ਹਾਦਸੇ ਵਾਪਰਦੇ ਨੇ, ਲੋਕਾਂ ਦੇ ਵਿੱਚ ਬਿਮਾਰੀਆਂ ਫੈਲਦੀਆਂ ਨੇ ਤੇ ਸਾਡੀਆਂ ਫਸਲਾਂ ਦੇ ਨੁਕਸਾਨ ਹੁੰਦੇ ਨੇ। ਕਿਸਾਨਾਂ ਨੇ ਇਹ ਮੰਗ ਵੀ ਵਿੱਚ ਰੱਖੀ ਸੀ। ਜਾਣੀ ਕਿ ਆਪਦੀਆਂ ਮੰਗਾਂ ਦੇ ਨਾਲ ਨਾਲ ਕਿਸਾਨ ਇੱਕ ਜਿਹੜੀਆਂ ਸੋਸ਼ਲ ਮੰਗਾਂ ਹੁੰਦੀਆਂ ਨੇ, ਆਪਦੇ ਆਲੇ ਦੁਆਲੇ ਦੀਆਂ ਮੰਗਾਂ ਹੁੰਦੀਆਂ ਨੇ, ਉਹ ਵੀ ਰੱਖਦੇ ਨੇ। ਪਰ ਪੰਜਾਬ ਦੀ ਸਰਕਾਰ ਨੇ ਉਹਨਾਂ ਨੂੰ ਇਹ ਜਵਾਬ ਦਿੱਤਾ ਕਿ ਕਰ ਲਓ ਕੀ ਕਰਨਾ, ਜਾਓ ਕਰ ਲਾ ਲਓ ਫਿਰ ਧਰਨਾ। ਤੇ ਉਸ ਤੋਂ ਬਾਅਦ ਕਿਸਾਨਾਂ ਦੇ ਬਾਰੇ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਨੇ ਸੱਤਾ ਦੀ ਕੁਰਸੀ ਨੂੰ ਹੱਥ ਪਾਉਣ ਤੋਂ ਬਾਅਦ ਮਤਲਬ ਧਰਨਿਆਂ ਬਾਰੇ ਕਿਹੋ ਜਿਹੇ ਬਿਆਨ ਦਿੱਤੇ ਨੇ, ਇਹ ਤੁਸੀਂ ਸੁਣੇ ਹੀ ਨੇ। ਜਾਣੀ ਇਹ ਚਿਹਰਾ ਹੀ ਬਦਲ ਚੁੱਕਿਆ ਪੰਜਾਬ ਦੀ ਸਰਕਾਰ ਦਾ। ਅਖੀਰ ਦੇ ਵਿੱਚ ਤੁਹਾਨੂੰ ਇੱਕ ਬੇਨਤੀ ਕਰਨੀ ਚਾਹਾਂਗੇ ਕਿ ਵੇਖੋ, ਆਵਾਰਾ ਪਸ਼ੂਆਂ ਦੇ ਲਈ ਲੋਕਾਂ ਨੂੰ ਇਕੱਠੇ ਹੋਣਾ ਪੈਣਾ, ਸਰਕਾਰਾਂ ਨੇ ਕੱਖ ਨਹੀਂ ਜੇ ਕਰਨਾ। ਜੇ ਕੁਝ ਕਰ ਸਕਦੇ ਹੋ ਤਾਂ ਉਹ ਤੁਸੀਂ ਕਰ ਸਕਦੇ ਹੋ, ਜੇ ਕੁਝ ਕਰ ਸਕਦਾ ਤਾਂ ਉਹ ਲੋਕਾਂ ਦਾ ਏਕਾ ਕਰ ਸਕਦਾ। ਕਿਸਾਨ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ, ਉਹ ਲੋਕਾਂ ਦੇ ਲਈ ਲੜਦੀਆਂ ਨੇ। ਤੁਸੀਂ ਉਹਨਾਂ ਦਾ ਸਾਥ ਜ਼ਰੂਰ ਦਿਆ ਕਰੋ ਤੇ ਤੁਸੀਂ ਵੀ ਆਪਣੀ ਆਵਾਜ਼ ਬੁਲੰਦ ਕਰੋ। ਇੱਕ ਮੁੱਦਾ ਕ੍ਰੀਏਟ ਕੀਤਾ ਜਾਵੇ ਪੰਜਾਬ ਦੇ ਵਿੱਚ ਤਾਂ ਜੋ ਆਵਾਰਾ ਪਸ਼ੂਆਂ ਤੇ ਠੱਲ ਪਾਈ ਜਾ ਸਕੇ। ਨਹੀਂ ਤਾਂ ਅਗਲਾ ਸ਼ਿਕਾਰ ਤੁਸੀਂ ਵੀ ਹੋ ਸਕਦੇ ਹੋ, ਮੈਂ ਵੀ ਹੋ ਸਕਦਾ, ਆਪਣਾ ਕੋਈ ਵੀ ਭੈਣ ਭਾਈ ਹੋ ਸਕਦਾ, ਵੀਰ ਬੱਚਾ ਹੋ ਸਕਦਾ, ਇਹ ਕੁਝ ਵੀ ਹੋ ਸਕਦਾ।